ਸਾਰੇ ਲੋਕ ਜਿਹੜੇ ਨੇ ਉਹ ਆਪਣੇ ਸੁੱਖ ਨਾਲ ਜੁੜੇ ਹੋਏ ਨੇ। ਸਭ ਫਾਂਦੇ ਹੋ, ਕਿਆ ਦਾਰਾ ਕਿਆ ਮੀਤ। ਇੱਥੋਂ ਤੱਕ ਤੁਹਾਡੀ ਇਸਤਰੀ ਵੀ ਜਿਹੜੀ ਹੈ, ਹਰ ਇਸਤਰੀ ਸੀਤਾ ਨਹੀਂ ਹੁੰਦੀ। ਬਨਵਾਸ ਸ਼੍ਰੀ ਰਾਮਚੰਦਰ ਜੀ ਨੂੰ ਹੋਇਆ ਸੀ। ਸੀਤਾ ਜੀ ਚਾਹੁੰਦੇ ਤੇ ਕਹਿ ਸਕਦੇ ਸੀ ਕਿ ਪਤੀ ਦੇਵ, ਤੂੰ ਜੰਗਲ ਦੇ ਵਿੱਚ 14 ਸਾਲ ਕੱਟਿਆ, ਓਨਾ ਚਿਰ ਮੈਂ ਮਗਰੋਂ ਰਾਜ ਭਾਗ ਸੰਭਾਲਦੀ ਆ। ਉਹਨੇ ਕਿਹਾ ਨਹੀਂ, ਧੂੜੀ ਵਿੱਚ ਲੁੜੰਦੜੀ ਸੋਹਾਂ ਨਾਨਕ ਤੈਂ ਸ਼ਹਿ ਨਾਲੇ। ਮੈਂ ਇਹ ਰਾਜ ਭਾਗ ਮੈਂ ਕੀ ਕਰਨਾ, ਮੈਂ ਤੇਰੇ ਨਾਲ ਰਵਾਂਗੀ, ਕੋਈ ਨਹੀਂ, ਆਪਾਂ ਪੰਚਵਟੀ ਦੀ ਝੌਂਪੜੀ 'ਚ ਰਹਿ ਲਾਂਗੇ, ਕੀ ਫਰਕ ਪੈਂਦਾ। ਐਵੇਂ ਨਹੀਂ। ਇੱਕ ਸ਼ਬਦ ਮੈਂ ਪਿਛਲੇ ਦਿਨ ਵੀ ਬੇਨਤੀ ਕੀਤੀ ਸੀ ਵੀ ਜਦੋਂ ਅੱਜ ਸ਼੍ਰੀ ਰਾਮਚੰਦਰ ਜੀ ਦਾ ਨਾਂ ਹਿੰਦੂ ਲੈਂਦਾ ਹੈ ਨਾ, ਕੋਈ ਸਨਾਤਨੀ ਲੈਂਦਾ ਹੈ, ਤੇ ਉਹ ਪਹਿਲਾਂ ਕਹਿੰਦਾ ਜੈ ਸੀਆਪਤੀ ਰਾਮਚੰਦਰ ਕੀ ਸੀਆਪਤੀ, ਪਹਿਲਾਂ ਨਾਂ ਸੀਤਾ ਜੀ ਦਾ ਲੈਂਦਾ। ਕਿਉਂ? ਉਹਨੇ 14 ਸਾਲ ਨਾਲ ਕੱਟੇ ਨੇ। ਤੇ ਜੋ ਕਹਿੰਦੀ ਵੀ ਨਹੀਂ ਜੀ, ਮੈਂ ਤਾਂ ਨਹੀਂ ਜਾਂਦੀ ਤੁਹਾਡੇ ਨਾਲ। ਅੱਜ ਬੰਦੇ ਕੋਲ ਪੈਸੇ ਹੋਣ ਤੇ ਪਰਿਵਾਰ ਚੱਲਦਾ, ਜਦੋਂ ਪੈਸੇ ਨਾ ਹੋਣ ਸਾਰਿਆਂ ਤੋਂ ਪਹਿਲਾਂ ਘਰ ਵਾਲੀ ਰੁੱਸ ਕੇ ਪੇਕੇ ਚਲੇ ਜਾਂਦੀ ਹੈ, ਉਹਦੇ ਮਾਂ ਪਿਓ ਵੀ ਕਹਿਣ ਲੱਗ ਜਾਂਦੇ ਨੇ ਜੀ ਮੁੰਡੇ ਕੋਲ ਹੈ ਹੀ ਕੁਛ ਨਹੀਂ, ਵੀ ਮਾੜੇ ਦਿਨਾਂ 'ਚ ਤਾਂ ਸਾਥ ਦੇਣਾ ਸੀ ਭਾਈ ਤੁਸੀਂ। ਇਹੀ ਤੇ ਵਕਤ ਹੁੰਦਾ ਹੈ ਦੋਸਤਾਂ ਦਾ, ਮਿੱਤਰਾਂ ਦਾ, ਭੈਣਾਂ ਭਰਾਵਾਂ ਦਾ, ਰਿਸ਼ਤੇਦਾਰਾਂ ਦਾ, ਆਪਣਿਆਂ ਦਾ, ਵੀ ਦੁੱਖ ਵੇਲੇ ਕੋਈ ਨਾਲ ਖਲੋਂਦਾ ਕਿ ਨਹੀਂ ਖਲੋਂਦਾ। ਜਿਹੜੇ ਸੁੱਖ ਵੇਲੇ ਨਾਲ ਖਲੋਣ ਉਹ ਤੁਹਾਡੇ ਰਿਸ਼ਤੇਦਾਰ ਨਹੀਂ ਹੈਗੇ। ਸੁਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੇ, ਬਿਪਤ ਪਰੀ ਸਭ ਹੀ ਸੰਗ ਛਾੜਤ, ਕਉ ਨਾ ਆਵਤ ਨੇਰੇ। ਸੁਣਦੇ ਹੋ ਨੌਵੇਂ ਮਹੱਲੇ ਦੇ ਸ਼ਲੋਕ? ਇਹ ਸ਼ਲੋਕ ਨੇ। ਉਹਦਾ ਕਹੀ ਜਾਣਗੇ ਗਿਆਨੀ ਜੀ ਭੋਗ ਦੇ ਸ਼ਲੋਕ ਸੁਣਾ ਦਿਓ। ਜਦੋਂ ਇੱਕ ਸ਼ਲੋਕ ਪੱਲੇ ਬੱਝ ਗਿਆ ਨਾ, ਤੁਹਾਡੀਆਂ ਅੱਖਾਂ ਖੁੱਲ ਜਾਣਗੀਆਂ। ਭੋਗ ਦਾ ਇੱਕ ਇੱਕ ਸ਼ਲੋਕ ਜਿਹੜਾ ਹੈ ਉਹ ਵੈਰਾਗ ਦੇ ਵਿੱਚ ਭਰਿਆ ਹੋਇਆ ਹੈ। ਉਹ ਤੁਹਾਨੂੰ ਦੁਨੀਆ ਦਾ ਸੱਚ ਸਮਝਾਉਂਦਾ ਹੈ। ਆਪਾਂ ਸੋਚਿਆ ਵੀ ਚੰਗੀ ਹੇਕ ਲਾਉਣ ਵਾਲੇ ਪਾਠੀ ਲਾ ਦਿਓ, ਬਸ ਫਿਰ ਇਵੇਂ ਪਾਠ ਕਰ ਦੇਣ ਜਿਵੇਂ ਮਿਰਜ਼ਾ ਗਾਈਦਾ। ਤੇ ਆਪਾਂ ਕਹੀਏ ਵੀ ਕਮਾਲ ਕਰਤੀ ਬਾਬਿਆਂ ਨੇ ਜੀ।
ਅੱਜ ਦਿਨੇ ਕੀਰਤਨ ਹੋ ਰਿਹਾ ਸੀ, ਇੱਕ ਉਹ ਲੱਗਾ ਸੀ ਗੁਰੂ ਕਾ ਕੀਰਤਨੀਆਂ, ਜ਼ੋਰ ਲਾ ਰਿਹਾ ਸੀ ਉਹ ਫਿਲਮੀ ਟਿਊਨ ਨੂੰ ਥੋੜ੍ਹਾ ਜਿਹਾ ਤੋੜਨ ਭੰਨਣ ਦੀ, ਪਰ ਉਹਦੇ ਕੋਲ ਟੁੱਟ ਭੱਜ ਨਹੀਂ ਸੀ ਰਹੀ। ਉਹ ਤਕਰੀਬਨ ਤਕਰੀਬਨ ਜਿਵੇਂ ਗਾਣਾ ਗਾਈਦਾ ਉਵੇਂ ਹੀ ਬਾਖਰ ਬਦਲੇ ਹੋਏ ਸੀ ਉਹਨੇ। ਨਹੀਂ ਭਾਈ, ਜਦੋਂ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਹੋਣੀ ਹੈ, ਜਗ ਦੁੱਖ ਰੂਪ ਜਾਣ ਕਰ ਨੀਕੋ ਸਭ ਵਿਵਹਾਰ ਲੱਗੇ ਉਰ ਫੀਕੋ, ਫਿਰ ਤੁਹਾਨੂੰ ਦੁਨੀਆ ਦਾ ਸੱਚ ਨਜ਼ਰ ਆ ਜਾਏਗਾ ਵੀ ਨਹੀਂ, ਇਹ ਜਗ ਰਚਨਾ ਸਭ ਝੂਠ ਹੈ, ਜਾਣ ਲੇਹੋ ਰੇ ਮੀਤ। ਹਾਂਜੀ।
ਤਬ ਨਿਜ ਲਖੈ ਗਿਆਨ ਅਧਿਕਾਰੀ, ਕਰਨ ਲੱਗੇ ਸਤ ਅਸਤ ਵਿਚਾਰੀ।
ਤਬ ਨਿਜ ਲਖੈ ਗਿਆਨ ਅਧਿਕਾਰੀ, ਤਦੋਂ ਫਿਰ ਲੋਕ ਗਿਆਨ ਦੇ ਅਧਿਕਾਰੀ ਬਣਦੇ ਨੇ। ਹੁਣ ਤੁਹਾਡੇ ਘਰ ਵਿੱਚ ਟੀਵੀ ਹੈ, ਤੁਸੀਂ ਟੀਵੀ ਔਨ ਹੀ ਨਾ ਕਰੋ ਤੇ ਤੁਸੀਂ ਕੀ ਸੋਚੋਗੇ ਕਿ ਪਿੱਛੋਂ ਪ੍ਰੋਗਰਾਮ ਖਤਮ ਹੋ ਗਏ ਨੇ? ਨਹੀਂ ਭਾਈ, ਪ੍ਰੋਗਰਾਮ ਤੇ ਤੁਹਾਡੇ ਘਰ ਆ ਰਹੇ ਨੇ, ਤੁਸੀਂ ਆਪਣੇ ਘਰ ਦਾ ਟੀਵੀ ਬੰਦ ਕੀਤਾ ਹੋਇਆ। ਚਲੋ ਹੁਣ ਤੁਸੀਂ ਘਰ ਦਾ ਟੀਵੀ ਲਾ ਲਿਆ, ਪਰ ਜੇ ਤੁਸੀਂ ਚੰਗਾ ਚੈਨਲ ਨਹੀਂ ਲਾਓਗੇ ਤੇ ਤੁਸੀਂ ਕੀ ਕਹੋਗੇ ਵੀ Gurbani ਬੰਦ ਹੋ ਗਈ ਹੈ? ਨਹੀਂ ਭਾਈ, Gurbani ਆਉਂਦੀ ਹੈ। ਉਹਦੇ ਵਾਸਤੇ ਤੁਹਾਨੂੰ Gurbani ਦਾ ਹੀ ਚੈਨਲ ਲਾਉਣਾ ਪਏਗਾ। ਜਦੋਂ ਉਹ ਨੰਬਰ ਤੁਸੀਂ ਰਿਮੋਟ ਲੈ ਕੇ ਤੁਸੀਂ ਉਹ ਚਲਾਓਗੇ, ਉਹਦੇ 'ਚ ਲਿਖੋਗੇ ਤੇ ਉਸੇ ਵੇਲੇ ਦਰਬਾਰ ਸਾਹਿਬ ਸ਼ੁਰੂ ਹੋ ਜਾਏਗਾ, ਬੰਗਲਾ ਸਾਹਿਬ ਸ਼ੁਰੂ ਹੋ ਜਾਏਗਾ, ਸੀਸਗੰਜ ਸਾਹਿਬ ਸ਼ੁਰੂ ਹੋ ਜਾਏਗਾ। ਮੈਂ ਪਿਛਲੇ ਦਿਨੀ ਨੰਦੇੜ ਅਬਚਲ ਨਗਰ ਗਿਆ, ਮੈਨੂੰ ਬੜਿਆਂ ਨੇ ਕਿਹਾ, ਕਹਿੰਦੇ ਅਸੀਂ ਤੁਹਾਡੀ ਗਿਆਨੀ ਜੀ ਕਥਾ ਸੁਣੀ। ਇਹਦਾ ਮਤਲਬ ਕਥਾ ਉੱਥੋਂ ਆਉਂਦੀ ਹੈ, ਉੱਥੇ ਵੀ ਟੀਵੀ ਚੱਲਦਾ। ਪਰ ਸੁਣਨਾ ਚਾਹਵੇਗਾ ਤੇ ਕੋਈ ਸੁਣੇਗਾ ਨਾ। ਤੁਸੀਂ ਚੰਗੀਆਂ ਗੱਲਾਂ ਸੁਣਨਾ ਹੀ ਨਹੀਂ ਚਾਹੁੰਦੇ, ਤੁਸੀਂ ਚੰਗੀ ਬਾਣੀ ਪੜ੍ਹਨੀ ਨਹੀਂ ਚਾਹੁੰਦੇ, ਸੁਣਨੀ ਨਹੀਂ ਚਾਹੁੰਦੇ, ਤੇ ਕਿੱਦਾਂ ਉਹ ਬਾਣੀ ਤੁਹਾਡੇ ਘਰ ਕਿਵੇਂ ਆਏਗੀ? ਮਹਾਰਾਜ ਕਹਿੰਦੇ ਨੇ, ਤਬ ਨਿਜ ਲਖੈ ਗਿਆਨ ਅਧਿਕਾਰੀ, ਕਰਨ ਲੱਗੇ ਸਤ ਅਸਤ ਵਿਚਾਰੀ। ਫਿਰ ਤੁਹਾਡੇ ਘਰ ਵਿੱਚ ਗਿਆਨ ਆਏਗਾ, ਸੱਤ ਤੇ ਅਸਤ, ਝੂਠ ਤੇ ਸੱਚ ਦਾ ਕੀ ਫਰਕ ਹੈ, ਸਮਝ ਆਏਗੀ। ਤੁਹਾਨੂੰ ਆਪ ਨੂੰ ਪਤਾ ਲੱਗ ਜਾਏਗਾ ਵੀ ਆਹ ਠੀਕ ਹੈ, ਨਹੀਂ ਠੀਕ। ਛੋਟਾ ਜਿਹਾ ਬੱਚਾ ਰੋਜ਼ ਮਾਂ ਪਿਓ ਨੂੰ ਪੁੱਛਦਾ ਸੀ, ਜਦੋਂ ਮੂੰਹ ਤੇ ਦਾੜ੍ਹੀ ਆ ਗਈ, ਮਾਂ ਪਿਓ ਨੂੰ ਵੀ ਕਹਿਣਾ ਸ਼ੁਰੂ ਕਰਦਾ ਵੀ ਪੁੱਤ ਤੈਨੂੰ ਸਮਝ ਨਹੀਂ ਆਉਂਦੀ ਕੀ ਗਲਤ ਹੈ ਕੀ ਠੀਕ ਹੈ।
ਜਦੋਂ ਬੱਚਾ ਸਕੂਲਾਂ ਕਾਲਜਾਂ ਵਿੱਚੋਂ ਪੜ੍ਹ ਕੇ ਘਰ ਆ ਗਿਆ ਤੇ ਫਿਰ ਹੁਣ ਸਗੋਂ ਮਾਂ ਪਿਓ ਪੁੱਛਣ ਲੱਗ ਗਏ, ਬੇਟੇ ਤੂੰ ਦੱਸ ਸਾਨੂੰ ਕੀ ਕਰਨਾ ਚਾਹੀਦਾ ਹੈ। ਫਿਰ ਬੱਚਾ ਇਹ ਤੇ ਨਹੀਂ ਕਹਿੰਦਾ ਨਾ ਵੀ ਡੈਡੀ ਮੈਂ ਤੇ ਤੁਹਾਡੇ ਕੋਲੋਂ ਪੁੱਛਦਾ ਹੁੰਦਾ ਸੀ। ਨਹੀਂ, ਹੁਣ ਤੂੰ ਪੜ੍ਹ ਲਿਖ ਕੇ ਆਇਆ, ਹੁਣ ਸਾਰਾ ਪਰਿਵਾਰ ਤੈਨੂੰ ਪੁੱਛਦਾ ਹੈ। ਬਜ਼ੁਰਗ ਵੀ ਪੁੱਛਦੇ ਨੇ ਵੀ ਬੇਟੇ ਤੁਸੀਂ ਦੱਸੋ, ਤੁਸੀਂ ਤਾਂ ਬਹੁਤ ਪੜ੍ਹਾਈ ਕੀਤੀ ਹੈ, ਤੁਹਾਡੇ ਹਿਸਾਬ ਨਾਲ ਕੀ ਠੀਕ ਹੈ ਕੀ ਗਲਤ ਹੈ। ਹਾਂਜੀ।
ਇਮ ਅਧਿਕਾਰ ਆਪਨ ਜਸ ਜਾਣੈ, ਤਸ ਬਿਦ ਆਪ ਕਰਨ ਕੋ ਠਾਨੈ।
ਫਿਰ ਆਪਣਾ ਆਪਣਾ ਅਧਿਕਾਰ ਜਾਣਦਿਆਂ ਹੋਇਆਂ ਫਿਰ ਉਹੋ ਜਿਹੇ ਕਰਮ ਮਨੁੱਖ ਜਿਹੜਾ ਹੈ ਉਹ ਕਰਦਾ ਹੈ। ਇੱਕ ਆਦਮੀ ਬੈਠਾ ਹੈ, ਚਾਹ ਪਾਣੀ ਪੀ ਰਿਹਾ ਹੈ, ਅਚਾਨਕ ਉਸਨੇ ਘੜੀ ਵੇਖੀ ਹੈ, ਉਹ ਉੱਥੇ ਚਾਹ ਛੱਡ ਦਿੱਤੀ। ਭਾਜੀ ਸੌਰੀ, ਮੈਂ ਲੇਟ ਹੋ ਗਿਆ, ਮੈਂ ਟਾਈਮ ਨਹੀਂ ਵੇਖਿਆ, ਮੈਨੂੰ ਜਾਣਾ ਹੈ। ਉਹ ਕਹਿੰਦੇ ਭਾਜੀ ਕੀ ਕਰੀ ਜਾਂਦੇ ਹੋ, ਵੀ ਤੁਹਾਡੇ ਲਈ ਅਸੀਂ ਇੰਨਾ ਸਮਾਨ ਮੰਗਾਇਆ ਹੈ, ਤੁਹਾਡੇ ਲਈ ਇਹ ਸਾਰਾ ਕੁਝ ਆਰਡਰ ਕੀਤਾ। ਉਹ ਕਹਿੰਦਾ ਨਹੀਂ ਭਾਜੀ ਮੈਨੂੰ ਮਾਫੀ ਦੇ ਦਿਓ। ਸ਼ੁਭ ਅਸ਼ੁਭ ਦੀ ਤੁਹਾਨੂੰ ਪਤਾ ਹੈ, ਤੁਹਾਨੂੰ ਆਪ ਨੂੰ ਪਤਾ ਹੈ ਹੁਣ ਮੈਨੂੰ ਕੀ ਕਰਨਾ ਚਾਹੀਦਾ ਹੈ। ਇੱਕ ਪਾਸੇ ਰਿਸ਼ਤੇਦਾਰਾਂ ਨੇ ਖਾਣ ਲਈ ਸਮਾਨ ਰੱਖਿਆ ਹੈ, ਚਾਹ ਕੌਫੀ ਮੰਗਾਈ ਹੈ, ਇੱਕ ਪਾਸੇ ਤੁਹਾਨੂੰ ਪਤਾ ਹੈ ਵੀ ਜੇ ਮੈਂ ਉੱਥੇ ਨਾ ਪਹੁੰਚਿਆ ਤੇ ਮੇਰਾ ਲੱਖਾਂ ਦਾ ਨੁਕਸਾਨ ਹੋ ਸਕਦਾ ਹੈ। ਫਿਰ ਉਹ ਜਿਹੜਾ ਕੋਈ 2, 4, 5 ਹਜ਼ਾਰ ਦਾ ਸਮਾਨ ਆਇਆ ਹੈ, ਤੁਸੀਂ ਉਹਨੂੰ ਛੱਡ ਦਿਓਗੇ, ਰਿਸ਼ਤੇਦਾਰਾਂ ਤੋਂ ਵੀ ਮਾਫੀ ਮੰਗ ਲਓਗੇ। ਹੁਣ ਇਹ ਸ਼ੁਭ ਅਸ਼ੁਭ ਦੀ ਗੱਲ, ਅਧਿਕਾਰ ਦੀ ਗੱਲ ਕਿਵੇਂ ਸਮਝ ਆਈ ਵੀ ਇਸ ਵਕਤ ਮੈਨੂੰ ਕੀ ਕਰਨਾ ਬਣਦਾ ਹੈ? ਕੀ ਚਾਹ ਪਾਣੀ ਪਿੱਛੇ ਮੈਨੂੰ ਉਹ ਕੰਮ ਛੱਡ ਦੇਣਾ ਚਾਹੀਦਾ ਹੈ ਕਿ ਜਾਂ ਉਸ ਕੰਮ ਦੇ ਪਿੱਛੇ ਮੈਨੂੰ ਚਾਹ ਪਾਣੀ ਛੱਡ ਦੇਣਾ ਚਾਹੀਦਾ ਹੈ? ਇਹ ਹੁਣ ਸਿਆਣੇ ਨੂੰ ਪੁੱਛਣ ਜਾਓਗੇ ਵੀ ਕਿਸੇ ਪੁੱਛਾਂ ਪਾਉਣ ਵਾਲੇ ਨੂੰ ਪੁੱਛੀਏ ਵੀ ਚਾਹ ਪੀਣੀ ਕਿ ਨਹੀਂ ਪੀਣੀ, ਗੱਡੀ ਚੁੱਕ ਕੇ ਜਾਣਾ ਹੈ ਕਿ ਨਹੀਂ ਜਾਣਾ। ਸਾਰਾ ਧਰਮ ਹੀ ਰੋੜਤਾ ਸੀ ਆਪਣਾ।